ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਮੰਡੀ ਬਰੀਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਮੰਡੀ ਨੂੰ ਇਸ ਨੂੰ, ਤੇ ਤਹਿਸੀਲ ਬਰੂਵਾਲੇ ਮੰਡੀ ਦੀ ਆ। ਸੋ ਦੋਸਤੋ, ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਬਹੁਤ ਵੱਡੀ ਬਾਡੀ ਬਣਤਰ ਦੀ ਝੋਟੀ ਆ, ਮੋਹਰਾ ਨਸਲ, ਗੱਭਣ ਆ ਦੋਸਤੋ, ਪਹਿਲਾ ਸੂਆ ਸੂਣਾ ਹੈ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਦੋਸਤੋ ਲੈਣੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ। ਜਸਵਿੰਦਰ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
98774।
98774।
53415।
53415।
ਹਾਂਜੀ।
ਇਹ ਝੋਟੀ ਬਾਈ ਆਪਣੇ ਘਰ ਦੀ ਹੈ ਨਾ?
ਘਰ ਦੀ, ਘਰ ਦੀ ਬਾਈ।
ਤੇ ਪਹਿਲਾ ਸੂਆ ਸੂੰਦੀ ਆ?
ਹਾਂ, ਪਹਿਲਾ ਸੂਆ, ਘਰ ਦੀ ਹੈ ਬਾਈ, ਬੜੇ ਸ਼ੌਂਕ ਨਾਲ ਪਾਲੀ ਸੀਗੀ।
ਅੱਛਾ।
ਇਹ ਤਾਂ ਇੱਕ ਮੱਝ ਆਪਣੇ ਸੂਈ ਵੀ ਹੈ, ਛੋਟਾ ਪਰਿਵਾਰ ਆ, ਚਾਰ ਜੀ ਹੈ।
ਵਾਹ ਜੀ ਵਾਹ।
ਤੇ ਬੜੇ ਲਾਡਾਂ ਨਾਲ ਡਾਕਟਰ ਮਨਜੀਤ ਨੇ ਇਹਦਾ ਟੀਕਾ ਭਰਿਆ ਸੀਗਾ।
ਠੀਕ ਆ।
ਵੈਸੇ ਨਾਂ ਭੁੱਲ ਗਿਆ ਆਪਾਂ ਉਹਦਾ।
ਅੱਛਾ ਅੱਛਾ।
ਬਹੁਤ ਚੰਗੇ ਲੈਵਲ ਦੇ ਟੀਕੇ, ਉਹ ਮਨਜੀਤ ਹੀ ਸਾਡੇ ਦਾ ਹੀ ਆਉਂਦਾ ਜਾਂਦਾ ਜਦੋਂ ਕੋਈ ਮਾੜੀ ਮੋਟੀ ਦਵਾਈ ਬੂਟੀ ਵੀ ਲੈਣੀ ਹੁੰਦੀ ਹੈ।
ਇਹ ਆਪ ਵੀ ਚੰਗੇ ਸੀਮਨ ਦੀ ਆ ਤੇ ਲੱਗਿਆ ਵੀ ਅੱਗੇ ਚੰਗਾ ਹੈ।
ਹਾਂ, ਲੱਗੇ ਚੰਗਾ ਹੈ।
ਪਰ ਉਹ ਸਟਰਾ ਰਹਿ ਗਿਆ, ਭੁੱਲ ਗਏ ਕਿੱਥੇ ਰੱਖ ਕੇ।
ਹਾਂ, ਪਿਓਰ ਮੋਹਰਾ ਨਸਲ ਦੀ ਜੀ ਇਹ।
ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਆ ਬਾਈ?
ਉਹ ਜੀ 12 ਕੁ ਲੀਟਰ ਦੁੱਧ ਦਿੰਦੀ ਰਹੀ ਆ, ਬਾਕੀ ਅਸੀਂ ਵੇਚਦੇ ਨਹੀਂਗੇ ਵੀਰੇ, ਘਰੇ ਹੀ ਪੀਂਦੇ ਜਿੰਨਾ ਕੁ ਹੁੰਦਾ ਹੈ।
ਠੀਕ ਆ।
ਹਾਂ।
ਤੇ ਇਹ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਇਹ ਬਾਈ ਘੱਟ ਤੋਂ ਘੱਟ ਹਜੇ ਲੈ ਜੂਗੀ 20-22 ਦਿਨ।
20-22 ਦਿਨ।
ਹਾਂ, 25 ਵੀ ਜਾ ਸਕਦੀ ਹੈ ਸੌਖੀ ਕਰਕੇ।
ਲਓ ਵੀ ਮਿੱਤਰੋ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਤੇ ਬਾਡੀ ਮੁਤਾਬਕ ਜੱਚਦਾ ਦੋਸਤੋ। ਥਣ ਥੁਣ ਸੋਹਣਾ ਲੱਗਿਆ, ਤੁਹਾਨੂੰ ਦਿਖਾਉਣੇ ਆ ਨੇੜੇ ਹੋ ਕੇ।
ਥਣ ਤਾਂ ਬਾਈ ਲੱਗੀ ਸਮਝ।
ਲਓ ਵੀ ਬਾਈ ਹੱਥ ਲਾ ਰਿਹਾ, ਦੇਖ ਸਕਦੇ ਹੋ ਦੋਸਤੋ।
ਜਮਾ ਵਿਚਾਰੀ ਨਾ।
ਥਣਾਂ ਦਾ ਸਾਈਜ਼ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਮੋਟਾ ਮੋਟਾ ਥਣ ਆ ਦੋਸਤੋ ਤੇ ਵਿੱਥ ਵੀ ਚੰਗੀ ਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਉਣੇ ਆ। ਜੈਡ ਬਲੈਕ ਆ ਜਮਾਂ ਬਿਲਕੁਲ, ਪੂਛ ਦੇ ਵਿੱਚ ਵਾਲ ਆ, ਕੋਈ ਵੀ ਚਿੱਟਾ ਹੈ ਨਹੀਂਗਾ। ਸੋਹਣਾ ਹਵਾਨਾ ਤਿਆਰ ਕਰਨਾ। ਦੋਨਾਂ ਪਾਸਿਆਂ ਤੋਂ ਦੋਸਤੋ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਣ ਲੱਗਿਆ ਤੇ ਸਾਫ ਸਫਾਈ ਬਹੁਤ ਆ ਦੋਸਤੋ। ਹਜੇ 20 ਦਿਨ ਸੂਣ ਚ ਬਾਈ ਕਹਿੰਦਾ ਪਏ ਆ ਤੇ ਹਵਾਨਾ ਬਹੁਤ ਚੰਗਾ ਤਿਆਰ ਕਰਦੀ ਆਉਂਦੀ, ਦੇਖ ਸਕਦੇ ਹੋ ਤੁਸੀਂ।
ਮੈਥੋਂ ਥੋੜਾ ਜਿਹਾ ਡਰਦੀ ਆ, ਬਾਈ ਕਹਿੰਦਾ ਵੀ ਮੇਰੇ ਤਾਂ ਭਾਵੇਂ ਬੁੱਕਲ 'ਚ ਸੌਂ ਜੇ ਤੇ ਤਾਂ ਵੀ ਨਹੀਂ ਹਿਲਦੀ ਇਹ।
ਹਾਂ ਹਾਂ,
ਬਾਈ ਤੋਰ ਕੇ ਵਿਖਾ ਦੇ। ਪਿੱਠ ਪੁੜੇ ਦੀ ਬਹੁਤ ਚੰਗੀ ਆ ਦੋਸਤੋ, ਦੇਖ ਸਕਦੇ ਹੋ, ਕਿਸੇ ਬੁੱਲ ਨਾਲੋਂ ਘੱਟ ਨਹੀਂ। ਲਓ ਜੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਝੋਟੀ ਬਹੁਤ ਚੰਗੀ ਹੈ, ਥੱਲੋਂ ਸਾਫ ਸੁਥਰੀ ਆ ਤੇ ਰਾਜੀ ਭਲੀ ਬਹੁਤ ਆ ਜੀ। ਤੇ ਬਾਈ ਨੇ ਸ਼ੌਂਕ ਨਾਲ ਪਾਲੀ ਆ। ਬਾਈ ਕਹਿੰਦਾ ਵੀ ਆਪਣਾ ਕੋਈ ਵੇਚ ਖਰੀਦ ਦਾ ਕੰਮ ਨਹੀਂਗਾ, ਤੇ ਦੋ ਜੀ ਆ, ਚਾਰ ਜੀ ਆ ਘਰੇ, ਤੇ ਦੁੱਧ ਵੇਚਦਾ ਨਹੀਂਗਾ ਬਾਈ, ਘਰੇ ਘਰੇ ਆਪਦੇ ਪਸ਼ੂਆਂ ਦਾ ਦੁੱਧ ਪੀਂਦਾ। ਮੋੜ ਲਓ ਬਾਈ ਜੀ। ਲਓ ਵੀ ਮਿੱਤਰੋ, ਨੇੜਿਓਂ ਤੁਹਾਨੂੰ ਦਿਖਾ ਦਿੰਨੇ ਆ। ਥੋੜਾ ਜਿਹਾ ਮੈਥੋਂ ਘਾਬਰਦੀ ਆ। ਚਲੋ ਤੋਰੋ। ਲਓ ਵੀ, ਲਓ ਵੀ, ਤੋਰ ਕੇ ਤੁਹਾਨੂੰ ਦਿਖਾਤੀ ਆ। ਥੋੜਾ ਜਿਹਾ ਮੈਥੋਂ ਘਬਰਾਉਂਦੀ ਸੀ ਇਹ, ਇਸ ਕਰਕੇ। ਹਾਂਜੀ ਬਾਈ ਜੀ, ਕੀ ਮੁੱਲ ਕੀਤਾ ਇਹਦਾ ਜੀ?
ਮੁੱਲ ਬਾਈ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂ।
ਲਓ ਵੀ ਸੱਜਣੋ, ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਹੋਈ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।